ਹਾਂਜੀ, ਗੁੱਡ ਮਾਰਨਿੰਗ ਸਟੂਡੈਂਟਸ। ਤਾਂ ਅੱਜ ਆਪਾਂ ਇਸ ਵੀਡੀਓ ਵਿੱਚ ਪੈਰਾ ਟੌਪਿਕ ਕਵਰ ਕਰਾਂਗੇ। ਪੈਰਾ ਕੀ ਹੁੰਦਾ ਹੈ, ਇਸ ਦੀ ਪਰਿਭਾਸ਼ਾ ਤੇ ਤੱਤ। ਮੇਰੀ ਚੈਨਲ ਤੇ ਬਾਕੀ ਟੌਪਿਕ ਦੀਆਂ ਵੀਡੀਓਜ਼ ਵੀ ਆ ਗਈਆਂ ਨੇ, ਉਹ ਵੀ ਤੁਸੀਂ ਜ਼ਰੂਰ ਚੈੱਕ ਆਊਟ ਕਰਨੀਆਂ ਨੇ। ਤੇ ਆਉਣ ਵਾਲੀਆਂ ਵੀਡੀਓਜ਼ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨੋਟੀਫਿਕੇਸ਼ਨ we on ਕਰ ਦਿਓ। ਚਲੋ ਹੁਣ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਪੜਾਂਗੇ ਪੈਰਾ ਕੀ ਹੁੰਦਾ ਹੈ। ਪੈਰਾ ਰਚਨਾ ਲਿਖਤ ਦਾ ਇੱਕ ਛੋਟਾ ਰੂਪ ਹੈ। ਕੀ ਹੈ? ਛੋਟਾ ਰੂਪ। ਆਪਾਂ ਨੂੰ ਵੀ ਪਤਾ ਹੈ ਪੈਰਾ ਬਹੁਤ ਛੋਟਾ ਹੁੰਦਾ, ਛੋਟਾ ਜਿਹਾ ਲਿਖਿਆ ਹੁੰਦਾ, ਉਹ ਕੀ ਹੈ? ਇੱਕ ਛੋਟਾ ਰੂਪ ਹੈ ਲਿਖਤ ਦਾ, ਜਿਸ ਵਿੱਚ ਕਿਸੇ ਨੁਕਤੇ, ਵਿਸ਼ੇ, ਵਿਚਾਰ, ਪ੍ਰਸਥਿਤੀ, ਮੁੱਦੇ ਜਾਂ ਮਸਲੇ ਸੰਬੰਧੀ ਵਿਚਾਰ ਨੂੰ ਕੁਝ ਸੰਗਠਿਤ ਮਤਲਬ ਔਰਗੇਨਾਈਜ਼ਡ ਅਤੇ ਸੁਸੰਗਤ ਮਤਲਬ ਕੰਸਿਸਟੈਂਟ ਵਾਕਾਂ ਵਿੱਚ ਪੇਸ਼ ਕੀਤਾ ਜਾਂਦਾ ਹੈ। ਠੀਕ ਹੈ। ਇਸ ਦੇ ਆਰੰਭ ਵਿੱਚ ਵਿਸ਼ਾ ਵਾਕ, ਆਰੰਭ ਵਿੱਚ ਕੀ ਹੁੰਦਾ? ਵਿਸ਼ਾ ਵਾਕ। ਉਸ ਦੇ ਮਗਰੋਂ ਉਸ ਸੰਬੰਧੀ ਕੁਝ ਵਿਆਖਿਆਮਈ ਸਹਾਇਕ ਵਾਕ ਤੇ ਅੰਤ ਵਿੱਚ ਸਮਾਪਕ ਵਾਕ ਹੁੰਦਾ ਹੈ। ਠੀਕ ਹੈ। ਤਿੰਨ ਵਾਕ ਨੇ, ਚੰਗੀ ਤਰ੍ਹਾਂ ਦੇਖ ਲਓ। ਇਹ ਸਾਰੇ ਵਾਕ ਮੁੱਖ ਵਿਸ਼ੇ ਨਾਲ ਪੂਰੀ ਤਰ੍ਹਾਂ ਜੁੜੇ ਹੁੰਦੇ। ਤਿੰਨੋਂ ਵਾਕ ਹੀ ਮੁੱਖ ਵਿਸ਼ੇ ਨਾਲ ਪੂਰੀ ਤਰ੍ਹਾਂ ਜੁੜੇ ਹੁੰਦੇ ਨੇ। ਠੀਕ ਹੈ। ਕੀ ਕੀ ਲਿਖਣਾ ਇਸ ਵਿੱਚ ਆਪਾਂ? ਸਭ ਤੋਂ ਪਹਿਲਾਂ ਛੋਟਾ ਰੂਪ ਹੈ। ਫਿਰ ਕੀ ਲਿਖਣਾ ਆਪਾਂ? ਵਾਕਾਂ ਵਿੱਚ ਪੇਸ਼ ਕੀਤਾ ਜਾਂਦਾ ਹੈ। ਕਿਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਜਾਂਦਾ ਇਹਨਾਂ ਨੂੰ? ਨੁਕਤੇ, ਵਿਸ਼ੇ, ਵਿਚਾਰ, ਪ੍ਰਸਥਿਤੀ, ਮੁੱਦੇ ਜਾਂ ਮਸਲੇ ਸੰਬੰਧੀ ਵਿਚਾਰ ਨੂੰ ਕਿਵੇਂ ਪੇਸ਼ ਕੀਤਾ ਜਾਂਦਾ? ਸੰਗਠਿਤ ਅਤੇ ਸੁਸੰਗਤ ਵਾਕਾਂ ਵਿੱਚ ਪੇਸ਼ ਕੀਤਾ ਜਾਂਦਾ ਹੈ। ਠੀਕ ਹੈ। ਫਿਰ ਹੈ ਤਿੰਨ ਵਾਕ, ਆਰੰਭ ਵਿੱਚ ਵਿਸ਼ਾ ਵਾਕ ਤੇ ਮਗਰੋਂ ਉਸ ਤੋਂ ਮਗਰੋਂ ਵਿਆਖਿਆਮਈ ਸਹਾਇਕ ਵਾਕ, ਠੀਕ ਹੈ, ਤੇ ਅੰਤ ਵਿੱਚ ਸਮਾਪਕ ਵਾਕ। ਇਹ ਜਿਹੜੇ ਤਿੰਨ ਵਾਕ ਨੇ, ਇਹੀ ਆਪਣੇ ਤੱਤ ਵੀ ਨੇ। ਠੀਕ ਹੈ। ਤਾਂ ਇਹ ਤੁਸੀਂ ਚੰਗੀ ਤਰ੍ਹਾਂ ਹੁਣੇ ਲਰਨ ਕਰ ਲਓ। ਓਕੇ। ਤੇ ਐਂਡ ਵਿੱਚ ਆਪਾਂ ਲਿਖ ਦੇਣਾ ਇਹ ਵਿਸ਼ੇ ਨਾਲ ਪੂਰੀ ਤਰ੍ਹਾਂ ਜੁੜੇ ਹੁੰਦੇ ਨੇ। ਪੈਰਾ ਬਹੁਤ ਈਜ਼ੀ ਟੌਪਿਕ ਹੈ। ਠੀਕ ਹੈ। ਤੁਸੀਂ ਇਹ ਬਿਲਕੁਲ ਨਹੀਂ ਛੱਡ ਕੇ ਜਾਣਾ ਤੇ ਮੈਂ ਬਹੁਤ ਈਜ਼ੀ ਲੈਂਗੁਏਜ ਤੁਹਾਨੂੰ ਲਿਖ ਕੇ ਦਿੱਤਾ। ਇਸ ਦੇ ਤੱਤ ਵੀ ਤਿੰਨ ਹੀ ਨੇ, ਤਾਂ ਇਹ ਚੰਗੀ ਤਰ੍ਹਾਂ ਲਰਨ ਕਰਕੇ ਜਾਇਓ। ਹੁਣ ਆਪਾਂ ਪੜਾਂਗੇ ਪੈਰੇ ਦੀ ਪਰਿਭਾਸ਼ਾ। ਲਿਖਤ ਦਾ ਜਿਹੜਾ ਰੂਪ 7 ਤੋਂ 10 ਵਾਕਾਂ ਵਿੱਚ ਸੰਪੂਰਨ ਕੀਤਾ ਹੁੰਦਾ, ਉਸ ਨੂੰ ਪੈਰਾ ਕਹਿੰਦੇ ਹਨ। ਬਹੁਤ ਈਜ਼ੀ ਪਰਿਭਾਸ਼ਾ ਹੈ। ਬਸ ਕੀ ਲਿਖਣਾ ਆਪਾਂ? 7 ਤੋਂ 10 ਵਾਕਾਂ ਵਿੱਚ ਸੰਪੂਰਨ ਕੀਤਾ ਹੁੰਦਾ, ਉਸ ਨੂੰ ਪੈਰਾ ਕਹਿੰਦੇ ਨੇ। ਹੁਣ ਅੱਗੇ ਪੈਰੇ ਦੇ ਤੱਤ। ਪੈਰੇ ਦੇ ਤਿੰਨ ਤੱਤ ਨੇ: ਵਿਸ਼ਾ ਵਾਕ, ਸਹਾਇਕ ਵਾਕ ਮਤਲਬ ਸਪੋਰਟਿੰਗ ਪੁਆਇੰਟ ਤੇ ਅੰਤਮ ਵਾਕ। ਹੁਣ ਇਹਨਾਂ ਨੂੰ ਬਰੀਫ 'ਚ ਪੜਾਂਗੇ ਆਪਾਂ। ਪੈਰੇ ਦੇ ਤੱਤ। ਪਹਿਲਾ ਹੈ ਵਿਸ਼ਾ ਵਾਕ। ਪੈਰੇ ਦੇ ਪਹਿਲੇ ਵਾਕ ਵਿੱਚ ਮੁੱਖ ਵਿਸ਼ੇ ਦਾ ਜ਼ਿਕਰ ਹੁੰਦਾ ਹੈ। ਪਹਿਲੇ ਵਾਕ ਵਿੱਚ ਕਿਹਦਾ ਜ਼ਿਕਰ ਹੁੰਦਾ ਹੈ? ਮੁੱਖ ਵਿਸ਼ੇ ਦਾ। ਇਸ ਨੂੰ ਪੈਰੇ ਵਿਚਲੇ ਅਗਲੇ ਵਾਕਾਂ ਲਈ ਹੁੱਕ, ਕੀ ਕਿਹਾ ਜਾਂਦਾ ਹੈ? ਹੁੱਕ ਜਾਂ ਕਿੱਲੀ ਵੀ ਕਿਹਾ ਜਾਂਦਾ ਹੈ, ਜਿਸ ਉੱਤੇ ਲੇਖਕ ਜਾਂ ਪਾਠਕ ਦਾ ਸਾਰਾ ਧਿਆਨ ਕੇਂਦਰਿਤ ਹੁੰਦਾ ਹੈ।
ਇਸ ਵਿਚਲੇ ਸ਼ਬਦ ਬਹੁਤ ਹੀ ਸਾਰਥਕ, ਸੁਝਾਊ ਤੇ ਪ੍ਰਭਾਵਸ਼ਾਲੀ ਹੁੰਦੇ ਹਨ, ਤਾਂ ਹੀ ਪੈਰੇ ਨੂੰ ਪੜ੍ਹਨ ਲਈ ਪਾਠਕ ਨੂੰ ਖਿੱਚਿਆ ਜਾ ਸਕਦਾ ਹੈ। ਕਿਸ ਤਰ੍ਹਾਂ ਦੇ ਹੁੰਦੇ ਨੇ ਸ਼ਬਦ? ਸਾਰਥਕ, ਸੁਝਾਊ ਤੇ ਪ੍ਰਭਾਵਸ਼ਾਲੀ। ਫਿਰ ਦੋ ਤਰ੍ਹਾਂ ਦੇ ਕੁਐਸਚਨ ਨੇ ਅੱਗੇ। ਕੀ ਕਿਹਾ ਗਿਆ, ਕਿਵੇਂ ਕਿਹਾ ਗਿਆ, ਇਸ ਬਾਰੇ ਪੂਰਾ ਵਰਣਨ ਕੀਤਾ ਹੁੰਦਾ ਹੈ। ਠੀਕ ਹੈ, ਕੀ ਕੀ ਲਿਖਣਾ ਇਸ ਵਿੱਚ ਆਪਾਂ? ਮੁੱਖ ਵਿਸ਼ੇ ਦਾ ਜ਼ਿਕਰ, ਵਾਕਾਂ ਲਈ ਹੁੱਕ ਜਾਂ ਕਿੱਲੀ, ਠੀਕ ਹੈ, ਇਸ ਵਿਚਲੇ ਸ਼ਬਦ ਸਾਰਥਕ, ਸੁਝਾਊ ਤੇ ਪ੍ਰਭਾਵਸ਼ਾਲੀ ਤੇ ਦੋ ਕੁਐਸਚਨ, ਕੀ ਕਿਹਾ ਗਿਆ, ਕਿਵੇਂ ਕਿਹਾ ਗਿਆ। ਹੁਣ ਅਗਲਾ ਹੈ ਆਪਣਾ ਸਹਾਇਕ ਵਾਕ। ਇਹਨਾਂ ਵਿੱਚ ਮੁੱਖ ਵਿਸ਼ੇ ਦੀ ਵਿਆਖਿਆ ਕਰਨ ਤੇ ਉਸ ਨੂੰ ਸਪਸ਼ਟ ਕਰਨ ਵਿੱਚ ਸਹਾਇਤਾ ਕਰਨ ਵਾਲੇ ਵਾਕ ਹੁੰਦੇ ਹਨ। ਠੀਕ ਹੈ, ਇਹ ਸਹਾਇਕ ਵਾਕ ਕੀ ਹੁੰਦਾ ਹੈ? ਜਿਹੜਾ ਆਪਾਂ ਉਹ ਪੜ੍ਹਿਆ ਉੱਪਰ ਆਪਣਾ ਪਹਿਲਾ ਤੱਤ, ਠੀਕ ਹੈ, ਉਸਨੂੰ ਵਿਸ਼ਾ ਵਾਕ, ਉਸਨੂੰ ਇਹ ਕੀ ਕਰਦੇ ਨੇ? ਸਪਸ਼ਟ ਕਰਨ ਤੇ ਵਿਆਖਿਆ ਕਰਨ ਵਿੱਚ ਉਸਦੀ ਕੀ ਕਰਦੇ ਨੇ? ਸਹਾਇਤਾ ਕਰਦੇ ਨੇ ਇਹ ਵਾਕ। ਹਰ ਵਾਕ ਸਿੱਧੇ ਤੌਰ 'ਤੇ ਮੁੱਖ ਵਿਸ਼ੇ ਨਾਲ ਸੰਬੰਧ ਰੱਖਣ ਵਾਲਾ ਅਤੇ ਉਸ ਉੱਤੇ ਪ੍ਰਕਾਸ਼ ਪਾਉਣ ਵਾਲਾ ਹੁੰਦਾ ਹੈ। ਇਸ ਵਿੱਚ ਕੀ, ਕੌਣ, ਕਿਉਂ, ਕਿੱਥੇ, ਕਦੋਂ, ਕਿੱਦਾਂ ਆਦਿ ਪ੍ਰਸ਼ਨਾਂ ਦੇ ਉੱਤਰ ਮੌਜੂਦ ਹੁੰਦੇ ਹਨ। ਕੀ ਕੀ ਪੁਆਇੰਟਸ ਲਿਖਣੇ ਹੁੰਦੇ ਹੁਣ ਆਪਾਂ ਇਹਦੇ ਵਿੱਚ? ਜਿਹੜਾ ਵਿਸ਼ਾ ਹੁੰਦਾ ਹੈ, ਠੀਕ ਆ, ਵਿਸ਼ਾ ਵਾਕ ਹੁੰਦਾ ਹੈ, ਉਹਦੀ ਵਿਆਖਿਆ ਕਰਨ ਵਿੱਚ ਇਹ ਸਹਾਇਤਾ ਕਰਦੇ ਨੇ, ਵਿਆਖਿਆ ਕਰਨ ਅਤੇ ਸਪਸ਼ਟ ਕਰਨ ਵਿੱਚ ਸਹਾਇਤਾ ਕਰਦੇ ਨੇ। ਪਹਿਲਾਂ ਇਹ ਲਿਖਣਾ, ਦੂਜਾ ਆਪਾਂ ਲਿਖਣਾ ਸਿੱਧੇ ਤੌਰ 'ਤੇ ਮੁੱਖ ਵਿਸ਼ੇ ਨਾਲ ਸੰਬੰਧ ਰੱਖਣ ਵਾਲਾ ਅਤੇ ਕੀ ਹੈ? ਪ੍ਰਕਾਸ਼ ਪਾਉਣ ਵਾਲਾ। ਫਿਰ ਨੈਕਸਟ ਆਪਾਂ ਕੁਐਸਚਨਸ ਦਾ ਆਨਸਰ, ਉੱਤਰ ਮੌਜੂਦ ਹੁੰਦੇ ਨੇ ਇਹਦੇ। ਕਿਹੜੇ ਕਿਹੜੇ ਕੁਐਸਚਨ ਦੇ? ਕੀ, ਕੌਣ, ਕਿਉਂ, ਕਿੱਥੇ, ਕਦੋਂ ਅਤੇ ਕਿੱਦਾਂ। ਓਕੇ, ਇਹ ਤਿੰਨ ਪੁਆਇੰਟਸ ਬਣ ਗਏ ਆਪਣੇ। ਹੁਣ ਹੈ ਆਪਣਾ ਅੰਤਮ ਵਾਕ। ਅੰਤਮ ਵਾਕ ਨੂੰ ਸਮਾਪਨ ਵਾਕ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਸਮਾਪਨ ਵਾਕ, ਜਿਸ ਵਿੱਚ ਸਾਰੀ ਵਿਚਾਰ ਦਾ ਨਿਚੋੜ ਹੁੰਦਾ ਹੈ। ਕੀ ਹੁੰਦਾ ਇਸ ਵਿੱਚ? ਨਿਚੋੜ। ਅਤੇ ਇਹ ਸਾਰੀ ਵਿਚਾਰ ਪਿੱਛੋਂ ਵਿਸ਼ਾ ਵਾਕ ਦੇ ਪ੍ਰਭਾਵ ਨੂੰ ਪ੍ਰਗਟ ਕਰਨ ਵਾਲਾ ਹੁੰਦਾ ਹੈ। ਇਸ ਵਿੱਚ ਵੀ ਆਪਾਂ ਤਿੰਨ ਗੱਲਾਂ ਲਿਖਣੀਆਂ। ਕੀ ਕਹਿੰਦੇ? ਪਹਿਲਾਂ ਆਪਾਂ ਦੱਸ ਦਿੰਦੇ ਇਹਨੂੰ ਕੀ ਕਹਿੰਦੇ ਆ, ਸਮਾਪਨ ਵਾਕ। ਫਿਰ ਆਪਾਂ ਦੱਸ ਦਿੰਦੇ ਨਿਚੋੜ ਹੁੰਦਾ ਹੈ, ਠੀਕ ਹੈ। ਫਿਰ ਆਪਾਂ ਕੀ ਦੱਸ ਦਿੰਦੇ? ਵਾਕ ਦੇ ਪ੍ਰਭਾਵ ਨੂੰ ਪ੍ਰਗਟ ਕਰਨ ਵਾਲਾ ਹੁੰਦਾ ਹੈ। ਓਕੇ।